ਕੀ ਕਹਿਣਾ ਚਾਹੋਗੇ ਜਿਹੜਾ ਫਰੀਬੀਜ਼ ਦਾ ਕਲਚਰ ਵੱਧ ਰਿਹਾ ਵਾ?
ਇਹ ਮੇਰਾ ਖਿਆਲ ਹੈ ਜੀ ਸਾਡੀ ਡੈਮੋਕ੍ਰੇਸੀ ਦੀਆਂ ਕਮਜ਼ੋਰੀਆਂ ਬਾਹਰ ਆ ਰਹੀਆਂ ਜਾਂ ਵੱਧ ਰਹੀਆਂ। ਮੈਂ ਤਾਂ ਇਹੀ ਕਹੂੰਗਾ ਕਿ ਲੋਕ ਜਿਹੜੇ ਹੈ ਉਹ ਵੋਟ ਦੀ ਪਾਵਰ ਨੂੰ ਸਮਝਣ ਦੀ ਬਜਾਏ ਉਹਨੂੰ ਹੋਰ ਤਰੀਕੇ ਹੀ ਸਮਝ ਰਹੇ ਆ ਕਿ ਸ਼ਾਇਦ ਅਸੀਂ ਵੋਟ ਜਿਹੜੀ ਆ ਉਹ ਤੋਂ ਇਹੀ ਇਹੀ ਕੱਢ ਸਕਦੇ ਹਾਂ। ਮਤਲਬ ਮੈਨੂੰ ਇੱਕ ਨਮੋਸ਼ੀ ਵੀ ਲੱਗਦੀ ਹੈ ਇੱਕ ਪਾਸੇ ਕਿ ਲੋਕ ਇੰਨਾ ਛੋਟਾ ਮਤਲਬ ਸੋਚ ਰਹੇ ਆ ਕਿ ਅਸੀਂ ਵੋਟ ਤੋਂ ਬਸ ਆ ਇੰਨਾ ਕੀ ਫਾਇਦਾ ਲੈ ਲਈਏ ਤੇ ਬਹੁਤ ਹੈ, ਕਿ ਮੁੜ ਕੇ ਸਰਕਾਰ ਕਿਸੇ ਦੀ ਆ ਗਈ ਤੇ ਉਹਨਾਂ ਨੇ ਪਤਾ ਨਹੀਂ ਕੁਝ ਕਰਨਾ ਕਿ ਨਹੀਂ ਕਰਨਾ, ਹੁਣੇ ਹੀ ਲੈ ਲਓ ਜੋ ਦਿੰਦੇ ਆ ਬਸ।
ਹੂੰ
ਤੇ ਹਾਂਜੀ
ਪਰ ਪਰ ਹੁਣ ਤੱਕ ਭਾਜਪਾ ਇਹਦੇ ਖਿਲਾਫ ਸੀ, ਉਹ ਕਹਿੰਦੇ ਸੀ ਇਹ ਰੇਵੜੀਆਂ ਵੰਡਣ ਬਰਾਬਰ ਹੈ, ਤੇ ਹੁਣ ਤੇ ਭਾਜਪਾ ਵੀ ਇਸੇ ਉਹੀ ਕਰਨ ਲੱਗ ਪਈ। ਭਾਜਪਾ, ਸ਼ਿਵ ਸੈਨਾ, ਜੇਐਮਐਮ, ਇਹ ਸਾਰੀਆਂ ਪਾਰਟੀਆਂ ਇਹੋ ਹੀ ਕਰਨ ਲੱਗ ਪਈਆਂ।
ਦੇਖੋ ਸਰ, ਸਾਡੇ ਦੇਸ਼ ਦੇ ਵਿੱਚ ਇੱਕ ਤਾਂ ਆਮ ਲੋਕਾਂ ਦਾ ਮੰਨਣਾ ਵੀ ਇਹੀ ਹੈ ਕਿ ਪੋਲੀਟੀਸ਼ੀਅਨਸ ਕੀ ਕਹਿੰਦੇ ਆ ਤੇ ਕੀ ਕਰਦੇ ਆ, ਉਹਦਾ ਕੋਈ ਆਪਸ 'ਚ ਕਨੈਕਸ਼ਨ ਹੁੰਦਾ ਨਹੀਂ ਹੈ।
ਹੂੰ
ਮਤਲਬ ਜੋ ਕਹਿੰਦੇ ਆ ਔਰ ਜੋ ਕਰਦੇ ਆ, ਕਈ ਵਾਰੀ ਜਿਸ ਤਰ੍ਹਾਂ ਇਹ ਹੋ ਰਿਹਾ ਹੈ, ਏਦਾਂ ਇੱਕ ਦੂਜੇ ਦੇ ਬਿਲਕੁਲ ਆਪੋਜ਼ਿਟ ਵੀ ਹੁੰਦਾ ਹੈ।
ਹੂੰ
ਤੋ ਇਹ ਓਪਰਚੁਨਿਜ਼ਮ ਜਿਹੜੀ ਹੈ ਪੋਲਿਟਿਕਸ ਦੇ ਵਿੱਚ, ਤਾਂ ਮਤਲਬ ਪੋਲੀਟੀਸ਼ੀਅਨ ਨੂੰ ਦੇਖ ਦੇਖ ਕੇ ਤਾਂ ਬਾਕੀ ਸਮਾਜ ਵੀ ਸਿੱਖ ਰਿਹਾ ਕਿ ਓਪਰਚੁਨਿਸਟਿਕ ਹੋਣ 'ਚ ਹੀ ਫਾਇਦਾ ਹੈ, ਕਿਉਂਕਿ ਕੱਲ ਕਿਹਨੇ ਦੇਖਿਆ ਇੱਥੇ ਤੇ ਮਤਲਬ ਕੋਈ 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 ਸਾਡੇ ਸਮਾਜ ਦਾ ਪਰ ਇੱਕ ਬੜੀ ਕਮਜ਼ੋਰੀ ਹੈ ਕਿ ਟਰਸਟ ਮਤਲਬ ਜਿਹੜੀ ਹੈ ਨਹੀਂ, ਇਹਦਾ ਮਤਲਬ ਹੈ ਕਿ ਸਿਸਟਮ ਦੇ ਵਿੱਚ ਕਿ ਹਰ ਬੰਦਾ ਮੌਕਾ ਪ੍ਰਸਤੀ।
ਸੋ ਮੌਕਾ ਪ੍ਰਸਤੀ ਮੌਕਾ ਪ੍ਰਸਤੀ ਪ੍ਰਧਾਨ ਹੋ ਗਈ ਆ। ਪਰ ਇਹ ਦੱਸੋ ਮੈਨੂੰ ਕਿ ਇਹਦੇ ਤੇ ਇਲੈਕਸ਼ਨ ਕਮਿਸ਼ਨ ਕਿਉਂ ਨਹੀਂ ਕੋਈ ਕਾਰਵਾਈ ਕਰ ਰਿਹਾ? ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਕਈ ਵਾਰ ਪੀਆਈਐਲ ਫਾਈਲ ਹੋਈ ਆ ਔਰ ਹਾਲੀ ਸ਼ਾਇਦ ਪੀਆਈਐਲ ਪੈਂਡਿੰਗ ਵੀ ਹੈ। ਤੁਹਾਨੂੰ ਕੀ ਲੱਗਦਾ ਵਾ ਕਿ ਇਲੈਕਸ਼ਨ ਕਮਿਸ਼ਨ ਇਹ ਤੇ ਕੁਝ ਕਰ ਸਕਦਾ ਵਾ?
ਸਰ, ਕਰਨ ਨੂੰ ਤੇ ਬਹੁਤ ਕੁਝ ਕਰ ਸਕਦਾ ਹੈ। ਸੰਵਿਧਾਨ ਜਿਹੜਾ ਹੈ ਇਲੈਕਸ਼ਨ ਕਮਿਸ਼ਨ ਨੂੰ ਇੱਕ ਪਲੈਨਰੀ ਪਾਵਰਸ ਦਿੰਦਾ ਹੈ ਕਿ ਉਹਨੂੰ ਮਤਲਬ ਕੋਈ ਉਹਦੇ ਉਹਦੇ ਤੇ ਰੋਕ ਟੋਕ ਹੀ ਨਹੀਂ ਹੈ ਕਿ ਉਹਨੇ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਲਈ ਜੋ ਵੀ ਉਹਨੂੰ ਚਾਹੀਦਾ ਉਹ ਕਰਨ ਦੀ ਉਹਨੂੰ ਪਾਵਰ ਹੈ।
ਹੂੰ ਹੂੰ
ਪਰ ਪਿਛਲੇ ਕੁਝ ਸਾਲਾਂ ਤੋਂ ਜਾਂ ਕੁਝ ਦਹਾਕਿਆਂ ਤੋਂ ਵੀ ਮੈਂ ਕਹਿ ਸਕਦਾ, ਪਰ ਖਾਸ ਤੌਰ ਤੇ ਦਸ ਕੁ ਸਾਲ ਤੋਂ ਅਸੀਂ ਜੋ ਦੇਖ ਰਹੇ ਹਾਂ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਹੈ ਉਹ ਥੋੜਾ ਅਜੀਬ ਜਿਹਾ ਹੀ ਹੋਈ ਜਾ ਰਿਹਾ ਹੈ ਕਿ ਉਹ ਮਤਲਬ ਬੜਾ ਸਬਸਰਵੀਐਂਟ ਜਿਹਾ ਹੈ, ਲੱਗਦਾ ਕਿ ਉਹ ਇੱਕ ਥੱਲੇ ਲੱਗਿਆ ਹੋਇਆ ਇਲੈਕਸ਼ਨ ਕਮਿਸ਼ਨ ਫੀਲ ਹੋਣ ਲੱਗ ਗਿਆ ਕਿ ਉਹ ਇੱਕ ਕਨਸਟੀਟਿਊਸ਼ਨ ਦੀ ਸਕੀਮ ਦੇ ਹਿਸਾਬ ਨਾਲ ਚੱਲਣ ਦੀ ਬਜਾਏ ਉਹ ਸਰਕਾਰ ਦੀ ਸਕੀਮ ਦੇ ਹਿਸਾਬ ਨਾਲ ਚੱਲਦਾ ਹੋਇਆ, ਜਾਂ ਪੋਲਿਟਿਕਸ ਪੋਲੀਟੀਸ਼ੀਅਨ ਦੀ ਪ੍ਰੈਕਟੀਕਲ ਮਤਲਬ ਉਹ ਉਹ ਵੀ ਮਤਲਬ ਜਿਵੇਂ ਪੋਲੀਟੀਸ਼ੀਅਨਸ ਬਿਹੇਵ ਕਰਨ ਲੱਗੇ ਉਦਾਂ ਦਾ ਹੀ ਇੱਕ ਤਰ੍ਹਾਂ ਦਾ ਸਾਡਾ ਇੰਸਟੀਟਿਊਸ਼ਨ ਜਿਹੜਾ ਹੈ, ਜਿਹੜਾ ਕਿ ਜਿਹਦੀ ਜਿਹੜਾ ਕਿ ਸਗੋਂ ਉਲਟਾ ਸਾਨੂੰ ਤਾਕਤ ਮਿਲਣੀ ਚਾਹੀਦੀ ਸੀ ਡੈਮੋਕ੍ਰੇਸੀ ਨੂੰ ਜਿਹਦੇ ਤੋਂ, ਉਹ ਵੀ ਐਂ ਲੱਗਦਾ ਕਿ ਉਹ ਕਰੰਬਲ ਕਰ ਰਿਹਾ ਹੈ ਇਸ ਸਿਸਟਮ ਦੀ ਤਾਕਤ ਦੇ ਵਿੱਚ, which is very unfortunate.
Very ਅਨਫੋਰਚੂਨੇਟ।
ਪਰ ਹਾਂਜੀ, thank you sir, thank you.
ਤੇ ਮਿਹਰਬਾਨੀ, thank you Jaskirat. ਜਸਕੀਰਤ ਸਿੰਘ ਦਾ ਵਿਚਾਰ ਆ ਕਿ ਇਲੈਕਸ਼ਨ ਕਮਿਸ਼ਨ ਨੂੰ ਕਾਰਵਾਈ ਕਰਨੀ ਚਾਹੀਦੀ ਆ, ਪਰ ਅਫਸੋਸ ਆ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਵਾ ਉਹ ਇਹਦੇ ਤੇ ਕਾਰਵਾਈ ਨਹੀਂ ਕਰ ਰਿਹਾ।